ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਛੋਟੀ ਜੀ ਕਹਾਣੀ ਲੈ ਕੇ ਆਇਆ ਪੰਜਾਬ ਦੀ ਇੰਡਸਟਰੀਅਲ ਹੱਬ ਕਹੇ ਜਾਣ ਵਾਲੇ ਸ਼ਹਿਰ ਲੁਧਿਆਣੇ ਦੀ ਇੱਕ ਆਂਟੀ ਦੀ, ਕਿ ਸਿਰਫ 300 ਰੁਪਏ ਤੋਂ ਸ਼ੁਰੂ ਕੀਤਾ ਹੋਇਆ ਬਿਜ਼ਨਸ ਤੇ ਅੱਜ ਕਿੱਥੇ ਪਹੁੰਚ ਚੁੱਕਿਆ, 10,000 ਕਰੋੜ ਦੇ ਨੇੜੇ ਤੇੜੇ। ਰਜਨੀ ਹਾਲੇ ਆਪਣੀ ਪੜ੍ਹਾਈ ਕਰ ਹੀ ਰਹੇ ਹੁੰਦੇ ਆ, ਉਮਰ ਸਿਰਫ 17 ਸਾਲ ਦੀ ਹੁੰਦੀ ਆ, ਤਾਂ ਇਹਨਾਂ ਦਾ ਵਿਆਹ ਕੀਤਾ ਜਾਂਦਾ ਲੁਧਿਆਣੇ ਸ਼ਹਿਰ ਦੇ ਵਿੱਚ। ਰਜਨੀ ਹੁਣਾਂ ਨੂੰ ਇੱਕ ਸ਼ੌਕ ਸੀ ਜਿਹੜਾ ਕਿ ਸ਼ੁਰੂ ਤੋਂ ਹੀ ਸੀ, ਉਹ ਸੀਗਾ ਕੁਕਿੰਗ ਦਾ। ਜਿਹੜੇ ਵੀ ਲੋਕ ਰਜਨੀ ਹੁਣਾਂ ਦੀਆਂ ਇਹਨਾਂ ਹੱਥ ਦੀਆਂ ਬਣਾਈਆਂ ਚੀਜ਼ਾਂ ਨੂੰ ਖਾਂਦੇ ਆ, ਉਹ ਰਜਨੀ ਹੁਣਾਂ ਨੂੰ ਕਹਿੰਦੇ ਆ ਕਿ ਤੁਸੀਂ ਸਿਰਫ ਇੱਥੋਂ ਤੱਕ ਹੀ ਨਾ ਰਹੋ, ਤੁਸੀਂ ਤਾਂ ਬਹੁਤ ਵਧੀਆ ਚੀਜ਼ ਬਣਾ ਰਹੇ ਹੋ, ਤੁਸੀਂ ਆਪਣੀ ਇਸ ਚੀਜ਼ ਨੂੰ ਬਿਜ਼ਨਸ ਦੇ ਵਿੱਚ ਲੈ ਕੇ ਜਾਓ। 300 ਰੁਪਏ ਦਾ ਇੱਕ ਛੋਟਾ ਜਿਹਾ ਅਵਨ ਲੈ ਕੇ ਆਉਂਦੇ ਆ ਰਜਨੀ ਆਪਣੇ ਘਰ ਦੇ ਪਿੱਛੇ, ਉਹ ਆਪਣੀ ਹੀ ਇੱਕ ਬੇਕਰੀ ਦੀ ਛੋਟੀ ਜੀ ਜਗ੍ਹਾ ਸੈਟਅਪ ਕਰ ਲੈਂਦੇ ਆ। ਦੀਵਾਲੀ ਦਾ ਦਿਨ ਆ, ਤਾਂ ਇਸ ਦਿਨ ਬਾਜ਼ਾਰ ਦੇ ਵਿੱਚ ਜਾ ਕੇ ਆਪਣੀ ਵੀ ਇੱਕ ਦੁਕਾਨ ਲਾਉਂਦੇ ਆ, ਜਿੱਥੇ ਆਪਣੇ ਬਣਾਏ ਹੋਏ ਬਿਸਕਟ ਤੇ ਆਈਸਕ੍ਰੀਮ ਨੂੰ ਵੇਚਣਾ ਸ਼ੁਰੂ ਕਰਦੇ ਆ। ਲੋਕਾਂ ਦਾ ਰਿਸਪੌਂਸ ਸ਼ਾਮ ਤੱਕ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ। ਤਾਂ ਹੁਣ ਪਹਿਲੀ ਵਾਰੀ ਰਜਨੀ ਹੁਣਾਂ ਨੂੰ ਇਹ ਲੱਗਦਾ ਕਿ ਜਿਹੜੀ ਇਹ ਤਾਰੀਫ ਆ ਉਹ ਸਹੀ ਆ। ਤਾਂ ਰਜਨੀ ਬੈਕਟਰ ਆਪਣੇ ਹੀ ਹਸਬੈਂਡ ਤੋਂ 20,000 ਰੁਪਈਆ ਉਧਾਰਾ ਲੈਂਦੇ ਆ ਤੇ ਜੀਟੀ ਰੋਡ ਦੇ ਉੱਤੇ ਆਪਣੀ ਇੱਕ ਆਈਸਕ੍ਰੀਮ ਦੀ ਦੁਕਾਨ ਖੋਲ੍ਹਦੇ ਆ, ਜਿਹਦਾ ਨਾਮ ਉਹ ਰੱਖਦੇ ਆ ਕ੍ਰੇਮਿਕਾ। ਦੁਕਾਨ ਬਹੁਤ ਹੀ ਜ਼ਿਆਦਾ ਵਧੀਆ ਚੱਲਦੀ ਆ, ਉਹਨਾਂ ਦੇ ਪੱਕੇ ਗਾਹਕ ਜੁੜ ਜਾਂਦੇ ਆ। 1990 ਤੱਕ ਇਹਨਾਂ ਦੀ ਖੋਲ੍ਹੀ ਹੋਈ ਇਹ ਛੋਟੀ ਜਿਹੀ ਸਟਾਲ ਹੁਣ ਪਹਿਲਾਂ ਤੋਂ ਥੋੜ੍ਹੀ ਵੱਡੀ ਹੋ ਚੁੱਕੀ ਆ। ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਬਣਨੇ, ਬੰਸ ਬਣਨੇ, ਬ੍ਰੈਡ ਬਣਨੇ ਸ਼ੁਰੂ ਹੋ ਜਾਂਦੇ। ਫੇਰ ਸਾਲ ਆਉਂਦਾ 1995 ਦਾ ਤੇ ਐਂਟਰੀ ਹੁੰਦੀ ਆ ਦੁਨੀਆ ਦੀ ਇੱਕ ਸਭ ਤੋਂ ਵੱਡੀ ਬਰਗਰ ਬਣਾਉਣ ਵਾਲੀ ਕੰਪਨੀ ਮੈਕਡੋਨਲਡ ਦੀ ਇੰਡੀਆ ਦੇ ਵਿੱਚ। ਤੇ ਰਜਨੀ ਬੈਕਟਰ ਹੋਣਾਂ ਨੂੰ ਮੈਕਡੋਨਲਡ ਤੋਂ ਮਿਲਦਾ ਵਾ ਆਪਣਾ ਸਭ ਤੋਂ ਪਹਿਲਾ ਵੱਡਾ ਆਰਡਰ। ਇੱਕ ਲੌਂਗ ਟਰਮ ਕੰਟਰੈਕਟ ਹੁੰਦਾ। ਕਿਸ ਚੀਜ਼ ਦੇ ਲਈ? ਬੰਸ ਬਣਾਉਣ ਲਈ, ਬ੍ਰੈਡ ਦੇ ਲਈ। ਸਾਲ 2006 ਤੱਕ ਉਹਨਾਂ ਦਾ ਟਰਨਓਵਰ ਕਿੰਨਾ ਹੋ ਜਾਂਦਾ ਪੂਰੇ ਸਾਲ ਦਾ? 100 ਕਰੋੜ ਰੁਪਏ ਤੱਕ ਦਾ। ਅਗਲੇ 6 ਸਾਲਾਂ ਦੇ ਵਿੱਚ ਰਜਨੀ ਹੋਣਾਂ ਦੀ ਇਹ ਕੰਪਨੀ ਬਹੁਤ ਹੀ ਜ਼ਿਆਦਾ ਤਰੱਕੀ ਕਰਦੀ ਆ, ਕਿਉਂਕਿ ਇਹ ਉਹ ਵਾਲੇ 6 ਸਾਲ ਹੁੰਦੇ ਆ ਜਦੋਂ ਫਾਸਟ ਫੂਡ ਨਾਲ ਰਿਲੇਟਡ ਬਹੁਤ ਅਲੱਗ-ਅਲੱਗ ਕੰਪਨੀਆਂ ਇੰਡੀਅਨ ਮਾਰਕੀਟ ਦੇ ਵਿੱਚ ਆਉਂਦੀਆਂ, ਚਾਹੇ ਡੋਮੀਨੋਜ਼ ਪੀਜ਼ਾ ਵਾਲੇ ਹੋ ਗਏ ਜਾਂ ਹੋਰ ਬਹੁਤ ਸਾਰੇ ਹੋ ਗਏ, KFC ਵੀ ਉਹਨਾਂ ਦੇ ਵਿੱਚ ਇੱਕ ਹੁੰਦਾ। ਤਾਂ 2006 ਦੇ ਵਿੱਚ ਜਿਹੜਾ 100 ਕਰੋੜ ਦਾ ਇਹਨਾਂ ਦਾ ਟਰਨਓਵਰ ਸੀ, ਉਹ ਅਗਲੇ 6 ਸਾਲਾਂ ਦੇ ਵਿੱਚ ਕਿੰਨਾ ਪਹੁੰਚ ਜਾਂਦਾ? 650 ਕਰੋੜ ਤੱਕ ਦਾ। ਸਾਲ 2020 ਸਟਾਕ ਮਾਰਕੀਟ, ਮਤਲਬ ਇੰਡੀਅਨ ਸ਼ੇਅਰ ਮਾਰਕੀਟ ਦੇ ਵਿੱਚ ਇਹ ਆਪਣਾ ਸ਼ੇਅਰ ਲਿਸਟ ਕਰਦੇ ਆ ਤੇ ਅੱਜ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਇਹ ਕੰਪਨੀ ਹੈਗੀ ਆ, ਉਹਦਾ ਟੋਟਲ ਮਾਰਕੀਟ ਕੈਪ ਆ 10,000 ਕਰੋੜ ਦਾ। ਇੰਡੀਆ ਦੀਆਂ 23 ਅਲੱਗ-ਅਲੱਗ ਸਟੇਟਸ ਦੇ ਵਿੱਚ ਅੱਜ ਇਹਨਾਂ ਦੀਆਂ ਜਿਹੜੀਆਂ ਪ੍ਰੋਡਕਟਸ ਨੇ ਉਹ ਵਿਕਦੀਆਂ ਨੇ। ਟੋਟਲ 5,50,000 ਆਊਟਲੈਟ ਦੇ ਉੱਪਰ ਇਹਨਾਂ ਦੀਆਂ ਚੀਜ਼ਾਂ ਵਿਕ ਰਹੀਆਂ ਨੇ, ਚਾਹੇ ਉਹ ਅਰਬ ਕੰਟਰੀ ਹੋਣ, ਚਾਹੇ ਯੂਰੋਪੀਅਨ ਕੰਟਰੀਜ਼ ਹੋਣ ਜਾਂ ਅਮਰੀਕਾ ਹੋਵੇ, ਉਹਨਾਂ ਸਾਰਿਆਂ ਦੇ ਵਿੱਚ ਇਹਨਾਂ ਦੇ ਬ੍ਰੈਡਸ, ਇਹਨਾਂ ਦੇ ਬੰਸ ਸਾਰੇ ਉੱਥੇ ਵੀ ਇਹ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਯੂਜ਼ ਕਰਦੀਆਂ ਨੇ। ਤਾਂ ਇਹ ਸੀਗੀ ਇੱਕ ਬੜੀ ਛੋਟੀ ਜੀ ਕਹਾਣੀ 300 ਰੁਪਏ ਤੋਂ ਸ਼ੁਰੂ ਹੋ ਕੇ 10,000 ਕਰੋੜ ਤੱਕ ਦੀ।